ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਮੰਗਲ ਸਿੰਘ ਸੰਧੂ, ਸੇਵਾਦਾਰ, ਭਾਰਤੀ ਕਿਸਾਨ ਯੂਨੀਅਨ ਖੋਸਾ। ਅੱਜ ਬੜੇ ਅਹਿਮ ਮਸਲੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਆ ਕਿ ਮੇਰੇ ਵੀਰੋ, ਪਿਛਲੇ ਕੁਝ ਦਿਨਾਂ ਤੋਂ ਜੀਰਾ ਵਿਖੇ ਇੱਕ ਬੜਾ ਮਸਲਾ ਭਖਿਆ ਹੋਇਆ। ਜਿਹੜੀ ਮਾਰਕੀਟ ਪੁਰਾਣੀਆਂ ਕਚਹਿਰੀਆਂ ਦੇ ਕੋਲੇ ਬਣੀ ਆ, ਥਾਣੇ ਤੋਂ ਲੈ ਕੇ ਤਕਰੀਬਨ 60-65 ਦੁਕਾਨਾਂ ਉਹ ਜਿਹੜੀਆਂ ਬਣੀਆਂ ਹੋਈਆਂ ਮਾਰਕੀਟ ਪੁਰਾਣੀਆਂ ਕਚਹਿਰੀਆਂ ਦੇ ਨਾਲ। ਪਰ ਹੁਣ ਉਹਨਾਂ ਜਿਹੜੇ ਦੁਕਾਨਦਾਰ ਆ, ਮਾਰਕੀਟ ਵਾਲੇ ਵੀਰ ਆ, ਉਹਨਾਂ ਦੇ ਨਾਲ ਸ਼ਰੇਆਮ ਮੌਕੇ ਦੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ। ਧੱਕਾ ਕੀ ਹੋ ਰਿਹਾ ਉਹਨਾਂ ਦੇ ਨਾਲ? 2003 ਤੋਂ ਇਹ ਦੁਕਾਨਦਾਰ ਵੀਰ ਜਿਹੜੇ ਆਪਦਾ ਰੁਜ਼ਗਾਰ ਕਰ ਰਹੇ ਆ ਇਸ ਮਾਰਕੀਟ ਦੇ ਵਿੱਚ। ਕੋਈ ਵਿਚਾਰਾ ਸਾਈਕਲਾਂ ਦੀ ਦੁਕਾਨ ਕਰ ਰਿਹਾ, ਕੋਈ ਸਾਊਂਡ ਦੀ ਕਰ ਰਿਹਾ, ਕੋਈ ਨਾਈ ਬੈਠਾ ਆਪਦਾ ਕੰਮ ਕਰਦਾ, ਕੋਈ ਕੱਪੜੇ ਦਾ ਕੰਮ ਕਰਦਾ ਤੇ ਕੋਈ ਬੈਗ ਸਿਉਣ ਦਾ ਕੰਮ ਕਰਦਾ। ਸਾਰੇ ਹੀ ਜਿਹੜੇ ਪਰਿਵਾਰ ਆ, ਸਧਾਰਨ ਪਰਿਵਾਰ ਆ ਤੇ ਹਰੇਕ ਦੁਕਾਨਦਾਰ ਦੇ ਨਾਲ ਇੱਕ ਇੱਕ, ਦੋ ਦੋ ਪਰਿਵਾਰ ਜੁੜੇ ਹੋਏ ਆ। ਤਕਰੀਬਨ 200-250 ਪਰਿਵਾਰ ਆ ਜਿਹੜਾ ਉਜਾੜਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ। ਤਕਰੀਬਨ 4-5 ਦਿਨ ਪਹਿਲਾਂ ਇੱਥੇ ਡੀਸੀ ਸਾਹਿਬ ਵੱਲੋਂ ਨੋਟਿਸ ਲੱਗਦਾ ਮਾਰਕੀਟ ਢਾਉਣ ਦਾ ਕਿ ਜਿਹੜੀ ਤੁਹਾਡੀ ਮਾਰਕੀਟ ਆ ਗੈਰ ਕਾਨੂੰਨੀ ਆ, ਇਹਨੂੰ ਢਾਇਆ ਜਾਊਗਾ। ਪੁੱਡਾ ਵੱਲੋਂ ਡੀਸੀ ਸਾਹਿਬ ਦੇ ਇਹਨਾਂ ਦੇ ਨੋਟਿਸ ਆਉਂਦਾ ਤੇ ਨੋਟਿਸ ਲਾਇਆ ਜਾਂਦਾ। ਪਰ ਇਹ ਜਿਹੜੇ ਦੁਕਾਨਦਾਰ ਆ, ਇਹ ਲੰਬੇ ਸਮੇਂ ਤੋਂ ਕਿਰਾਇਆ ਭਰ ਰਹੇ ਆ, ਇਹਨਾਂ ਤੋਂ ਕਿਰਾਇਆ ਵੀ ਲਿਆ ਜਾ ਰਿਹਾ ਤੇ ਇਹਨਾਂ ਨਾਲ ਅੱਤਿਆਚਾਰ ਵੀ ਕੀਤਾ ਜਾ ਰਿਹਾ। ਸੋ ਸਾਰੀਆਂ ਹੀ ਜਥੇਬੰਦੀਆਂ ਇਹਨਾਂ ਦਾ ਸਮਰਥਨ ਕਰ ਰਹੀਆਂ ਦੁਕਾਨਦਾਰਾਂ ਦਾ, ਕਿਉਂਕਿ ਜੇ ਡੀਸੀ ਸਾਹਿਬ ਨੋਟਿਸ ਭੇਜਦੇ ਆ, ਨੋਟਿਸ ਲਾਉਂਦੇ ਆ, ਜਾਂ ਪ੍ਰਸ਼ਾਸਨ, ਐਸਡੀਐਮ ਸਾਹਿਬ ਕੋਈ ਹੋਰ ਕਾਰਵਾਈ ਕਰਦੇ ਆ।